ਗ੍ਰੇਟਰ ਨਕੋਦਰ ਵੱਲੋਂ ਅੱਖਾਂ ਦਾ ਕੈਂਪ ਲਗਾਇਆ ਗਿਆ, ਆਰੀਆ ਸਕੂਲ ਦੇ ਵਿਖੇ ਲਗਾਇਆ ਗਿਆ, ਸ਼ੰਕਰ ਰੋਡ ਨਕੋਦਰ। ਇਸ ਤੋਂ ਪਹਿਲੇ ਵੀ ਅੱਖਾਂ ਦੇ ਕੈਂਪ ਲਗਾਉਂਦੇ ਰਹੇ ਨੇ। ਏਕਤਾ ਲਹਿਰ ਦੀ ਟੀਮ ਅੱਜ ਪਹੁੰਚੀ ਹੈ ਸ਼ੰਕਰ ਰੋਡ ਤੇ ਔਰ ਗੱਲਬਾਤ ਕਰਾਂਗੇ ਥੋੜ੍ਹੀ ਥੋੜ੍ਹੀ ਸਾਰਿਆਂ ਦੇ ਨਾਲ।
ਹਾਂਜੀ, ਏਕਤਾ ਲਹਿਰ ਦਾ ਬਹੁਤ ਬਹੁਤ ਧੰਨਵਾਦ ਕਿ ਸ਼ਹਿਰ ਨੂੰ ਤੁਸੀਂ ਇੱਕ ਬਹੁਤ ਮੁਨਾਸਿਬ ਜਿਹੜੀ ਕਵਰੇਜ ਦਿੰਦੇ ਹੋ ਔਰ ਸ਼ਹਿਰ ਦਾ ਨਾਂ ਜਿਹੜਾ ਹੈ ਏਕਤਾ ਲਹਿਰ ਰਾਹੀਂ ਪੂਰੇ ਵਿਸ਼ਵ 'ਚ ਜਾ ਰਿਹਾ ਹੈ। ਮੈਂ ਆਪਣੇ ਸਾਰੇ ਮੈਂਬਰਸ ਔਰ ਡਾਕਟਰਸ ਦੀ ਟੀਮ ਨਾਲ ਇਹ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਕੈਲੰਡਰ ਈਅਰ ਦਾ ਇਹ ਦੂਸਰਾ ਆਈ ਆਪਰੇਸ਼ਨ ਕੈਂਪ ਹੈ ਔਰ ਇੱਕ ਪੈਰਲਲ ਕੈਂਪ ਇੱਥੇ ਹੋਰ ਸ਼ਹਿਰ ਲੱਗਾ ਹੋਇਆ, ਲੇਕਿਨ ਸਾਡੇ ਇੱਥੇ ਲਗਭਗ 250 ਦੇ ਕਰੀਬ OPD ਔਰ 80 ਦੇ ਆਪਰੇਸ਼ਨ ਜਿਹੜੇ ਸਾਡੇ ਤੱਕ ਪਹੁੰਚ ਜਾਣਗੇ ਸਰ। ਔਰ ਅੱਜ ਕਾਫੀ ਜ਼ਿਆਦਾ ਬੱਚਾ ਜਿਹੜੇ ਮਰੀਜ਼ ਸੀ, ਉਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਔਰ ਉੱਥੇ ਪਹੁੰਚੇ ਆ। ਸਵੇਰੇ ਸਵੇਰੇ ਕਾਫੀ ਲੋਕ ਇੱਥੇ ਸਾਡੇ ਆਉਣ ਤੋਂ ਪਹਿਲਾਂ ਹੀ ਪਹੁੰਚ ਗਏ ਸੀ।
ਜੀ, ਸ਼ੁਕਰੀਆ।
ਲਾਇਨਜ ਕਲੱਬ ਨਕੋਦਰ ਗ੍ਰੇਟਰ, ਹੁਣ ਕਿਸੇ ਨੂੰ ਦੱਸਣ ਦੀ ਵੀ ਲੋੜ ਹੈ ਨਹੀਂ ਵੀ ਇਹ ਤਾਂ ਚੱਲਦਾ ਰਹਿੰਦਾ, ਆਈ ਕੈਂਪ ਲੱਗ ਗਿਆ, ਕੋਈ ਫੂਡ ਫਾਰ ਹੰਗਰ ਹੈ, ਕੁਛ ਨਾ ਕੁਛ ਚੱਲਦਾ ਰਹਿੰਦਾ ਬਸ।
ਜੀ।
ਬਾਕੀ ਸਾਰਾ ਕੁਝ ਦੱਸ ਹੀ ਦਿੱਤਾ।
ਜੀ, ਕਿੰਨੇ ਕੁ ਹੋ ਚੁੱਕੇ ਆ?
ਇਹ OPD ਹੋ ਗਿਆ ਜੀ 200, 250।
200,
ਤੇ ਆਪਰੇਸ਼ਨ 70, 80 ਦੇ ਕਰੀਬ ਹੋ ਜਾਣੇ।
ਜੀ, ਤੇ ਆਪਰੇਸ਼ਨ ਨਾਲ ਹੀ ਕਰ ਦਿੱਤੇ ਜਾਣਗੇ?
ਹਾਂਜੀ, ਨਾਲ।
ਜੀ ਸਰ।
ਮੈਂ ਰਜੇਸ਼ ਭੱਲਾ, ਜ਼ੋਨ ਚੇਅਰਪਰਸਨ ਲਾਇਨਸ ਕਲੱਬ ਨਕੋਦਰ ਗ੍ਰੇਟਰ ਦਾ, ਏਕਤਾ ਲਹਿਰ ਦਾ ਸਵਾਗਤ ਕਰਦਾ ਇੱਥੇ ਆਏ ਤੇ। ਜਿੱਦਾਂ ਕਿ ਸਾਡੇ ਪ੍ਰੋਫੈਸਰ ਸਾਹਿਬ ਨੇ ਦੱਸਿਆ ਹੈ ਕਿ ਤਕਰੀਬਨ 250 ਦੀ OPD ਹੋ ਚੁੱਕੀ ਆ ਔਰ ਤਕਰੀਬਨ 80 ਜਿਹੜੇ ਪੇਸ਼ੈਂਟ ਹੈਗੇ ਆ, ਉਹ ਛਾਂਟੇ ਗਏ ਹੈਗੇ ਆ ਆਪਰੇਸ਼ਨ ਦੇ ਵਾਸਤੇ। ਔਰ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਇਹ ਦੂਸਰਾ ਆਈ ਆਪਰੇਸ਼ਨ ਕੈਂਪ ਹੈ ਇਸ ਸਾਲ ਦਾ। ਔਰ ਇਲਾਕਾ ਵਾਸੀਆਂ ਨੂੰ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਇੱਥੇ ਵਾਂਝੇ ਰਹਿ ਗਏ ਹੈਗੇ ਆ ਇਸ ਕੈਂਪ ਤੋਂ, ਉਹ ਸਾਡੇ ਨਾਲ ਕਦੀ ਵੀ ਸੰਪਰਕ ਕਰ ਸਕਦੇ ਆ ਔਰ ਉਹਨਾਂ ਦੇ ਆਪਰੇਸ਼ਨ ਜਿਹੜੇ ਹੈਗੇ ਆ, ਉਹ ਫ੍ਰੀ ਆਫ ਕਾਸਟ ਕਰਾਏ ਜਾਣਗੇ। ਔਰ ਇਹ ਤੋਂ ਇਲਾਵਾ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਵਾ ਕਿ ਲਾਇਨਸ ਕਲੱਬ ਨਕੋਦਰ ਗ੍ਰੇਟਰ ਹੋਰ ਵੀ ਸਮਾਜਿਕ ਉਪਰਾਲੇ ਜਿਹੜਾ ਕਰਦਾ ਰਹਿੰਦਾ ਹੈਗਾ ਸਮੇਂ ਤੋਂ ਸਮੇਂ। ਹੁਣ ਅਗਲੇ ਮਹੀਨੇ ਅਸੀਂ ਇੱਕ ਪਟੇਲ ਹਸਪੀਟਲ ਦੇ ਨਾਲ ਰਲ ਕੇ ਇੱਕ ਮੈਡੀਕਲ ਕੈਂਪ ਵੀ ਲਗਾਉਣ ਜਾ ਰਹੇ ਹੈਗੇ ਹਾਂ।
ਜੀ।
Thank you.
ਆਪਣਾ ਨਾਮ ਦੱਸਿਓ ਜੀ।
ਮੈਂ ਡਾਕਟਰ ਚਰਨਜੀਤ ਸਿੰਘ, ਆਈ ਸਰਜਨ, ਅਰੋੜਾ ਹਸਪੀਟਲ, ਇਹ ਜਲੰਧਰ ਤੋਂ ਬੋਲ ਰਿਹਾ ਜੀ।
ਜੀ।
ਤੇ ਇੱਥੇ ਅਸੀਂ ਕੈਂਪ ਲਾਇਆ ਸੀਗਾ, ਇਹਦੇ ਵਿੱਚ ਅਸੀਂ ਤਕਰੀਬਨ 250 ਦੀ OPD ਹੋ ਚੁੱਕੀ ਆ ਤੇ 80 ਕੁ ਆਪਰੇਸ਼ਨ ਅਸੀਂ ਜਿਹੜੇ ਅੱਖਾਂ ਦੇ ਫ੍ਰੀ ਆਫ ਕਾਸਟ ਉਹਨੀ ਲੈਂਸ ਹੈਗੇ ਆ, ਜਿਹੜੇ ਕਿ ਅਰੋੜਾ ਹਸਪੀਟਲ ਜਲੰਧਰ ਦੇ ਵਿੱਚ ਹੋਊਗੇ ਸਾਰਿਆਂ ਦੇ ਆਪਰੇਸ਼ਨ।
ਜੀ। ਤੇ ਹੋਰ ਅੱਖਾਂ ਦੀਆਂ ਕੀ ਪ੍ਰੋਬਲਮ ਆ ਰਹੀਆਂ ਜੀ? ਇਹ ਅੱਜ ਕੱਲ੍ਹ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ?
ਬੱਚਿਆਂ ਦੇ ਵਿੱਚ ਅੱਜ ਕੱਲ੍ਹ ਇਹ ਆ ਵੀ ਜ਼ਿਆਦਾ ਛੋਟੀ ਏਜ ਵਿੱਚ ਹੀ ਅੱਜ ਕੱਲ੍ਹ ਨੰਬਰ ਲੱਗ ਰਹੇ ਆ ਜ਼ਿਆਦਾ, ਕਿਉਂਕਿ ਜ਼ਿਆਦਾ excessive use of the ਕੰਪਿਊਟਰ ਹੈਗਾ, ਟੀਵੀ ਹੈਗਾ, ਮੋਬਾਈਲ, ਉਹਦੇ ਕਰਕੇ ਨੰਬਰ ਜ਼ਿਆਦਾ ਲੱਗ ਰਿਹਾ।
ਡਾਕਟਰ ਸਾਹਿਬ, ਕਈ ਬੱਚੇ ਅੱਜ ਕੱਲ੍ਹ ਖਾਣਾ ਖਾਣ ਲੱਗਿਆਂ ਵੀ ਜਿਹੜਾ ਮੋਬਾਈਲ ਨੂੰ ਦੇਖਦੇ ਰਹਿੰਦੇ ਆ, ਉਹ ਤੋਂ ਬਗੈਰ ਖਾਣਾ ਵੀ ਨਹੀਂ ਖਾਂਦੇ।
ਨਹੀਂ, ਇਹ ਤਾਂ ਫਿਰ ਆਪਾਂ ਨੂੰ ਰੋਕਣਾ ਪਏਗਾ ਜੀ।
ਜੀ, ਉਹ ਰੁਕਦੇ ਨਹੀਂ ਜੀ ਬੱਚੇ ਅੱਜ ਕੱਲ੍ਹ।
ਨਹੀਂ, ਹੋਰ ਕੋਈ ਵੇ ਨਹੀਂ ਗਾ ਜੀ। ਨਹੀਂ ਹੈਗਾ ਤਾਂ ਫਿਰ ਐਨਕਾਂ ਲੱਗ ਹੀ ਜਾਣੀਆਂ ਸਾਰਿਆਂ ਦੇ।
ਜੀ, ਤੇ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਮੈਂ ਇਹ ਚੈਨਲ ਦੱਸਣਾ ਚਾਹੁੰਦਾ ਵੀ ਲਾਇਨ ਕਲੱਬ ਗ੍ਰੇਟਰ ਜਿਹੜਾ ਨਕੋਦਰ ਵਾਲੇ ਬਹੁਤ ਅੱਛੀ ਤਰ੍ਹਾਂ ਮਾਨਵ ਸੇਵਾ ਕਰ ਰਹੇ ਹੈਗੇ ਆ, ਸਾਨੂੰ ਸੇਵਾ ਦਾ ਮੌਕਾ ਦਿੰਦੇ ਆ ਬੜੇ ਪਿਆਰ ਦੇ ਨਾਲ। ਇਹਨਾਂ ਦਾ ਦੂਜਾ ਹੈਗਾ ਕੈਂਪ, ਬਹੁਤ ਸਹਿਯੋਗ ਦੇ ਰਹੇ ਹੈਗੇ ਆ, ਸਾਨੂੰ ਸੇਵਾ ਦਾ ਮੌਕਾ ਦਿੰਦੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂ, ਤਾਂ ਬਹੁਤ ਬਹੁਤ ਸ਼ੁਕਰੀਆ। ਇੱਕ ਗੱਲਬਾਤ ਕਰਾਂਗੇ ਸਰ, ਜਿਹੜੇ ਜਿਹੜੇ ਇੱਥੇ ਨਹੀਂ ਆ ਸਕਦੇ ਮਰੀਜ਼,
ਹਾਂਜੀ ਢਿੰਗਰਾ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਗਾਹੇ ਬਗਾਹੇ ਸ਼ਹਿਰ ਦੇ ਲੋਕ ਆਉਂਦੇ ਨੇ ਔਰ ਅਸੀਂ ਜਦੋਂ ਵੀ ਪਰਚੀ ਉਸ ਮਰੀਜ਼ ਦੀ ਬਣਾ ਕੇ ਦਿੰਦੇ ਆ, ਜਿਹੜਾ ਰੈਟੀਨਾ ਹਸਪੀਟਲ ਜਲੰਧਰ ਹੈ, ਉੱਥੇ ਜਿਹੜੇ ਡਾਕਟਰ ਅਮਨਦੀਪ ਨੇ, ਉਹਨਾਂ ਨੇ ਕਦੀ ਵੀ ਇਸ ਤਰ੍ਹਾਂ ਜੋ ਅਸੀਂ ਰੈਂਡਮ ਪਰਚੀ ਭੇਜਦੇ ਆ ਤਾਂ ਕਦੀ ਪੈਸੇ ਚਾਰਜ ਨਹੀਂ ਕੀਤੇ।
ਕੋਈ ਮੋਬਾਈਲ ਨੰਬਰ ਤੁਹਾਡਾ ਕੰਟੈਕਟ ਨੰਬਰ ਹੋਵੇ?
ਹਾਂਜੀ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਪ੍ਰਧਾਨ ਜੀ ਨਾਲ ਕੰਟੈਕਟ ਕਰ ਸਕਦੇ ਹੋ, 9814460921। ਮੈਨੂੰ ਜਦੋਂ ਮਰਜ਼ੀ ਕੰਟੈਕਟ ਕਰੋ। ਅਸੀਂ ਪਿੱਛੇ ਜਿਹੇ ਤਿੰਨ ਆਪਰੇਸ਼ਨ ਕਰਵਾਏ ਵੀ ਸੀਗੇ। ਸਾਡੇ ਕੋਲ ਸ਼ਹਿਰ ਦਾ ਕੋਈ ਵਿਅਕਤੀ ਜਿਹੜਾ ਸੀ ਆਪਰੇਸ਼ਨ ਲੈ ਕੇ ਆਇਆ ਸੀ, ਉਹ ਡਾਕਟਰ ਸਾਹਿਬ ਨੇ ਉਹ 'ਚ ਕੋਈ ਪੈਸਾ ਚਾਰਜ ਨਹੀਂ ਸੀ ਕੀਤਾ। ਸਿਰਫ ਸ਼ਰਤ ਇੰਨੀ ਹੈ ਕਿ ਉਹ ਸਾਡੇ ਮੈਂਬਰ ਵੱਲੋਂ ਜਿਹੜਾ ਕੇਸ ਹੈ ਰਿਕਮੈਂਡ ਹੋ ਕੇ ਡਾਕਟਰ ਸਾਹਿਬ ਕੋਲ ਜਾਏ ਤੇ ਉਹ ਫ੍ਰੀ ਆਫ ਕਾਸਟ ਆਪਰੇਸ਼ਨ ਹੁੰਦਾ ਹੈ।
ਨਹੀਂ, ਉਹਦੀ ਪੇਮੈਂਟ ਤਾਂ ਅਸੀਂ ਦਿੰਦੇ ਹੀ ਆ ਨਾ।
ਪੇਮੈਂਟ ਅਸੀਂ ਦਿੰਦੇ ਹਾਂ। ਮਰੀਜ਼ ਨੂੰ ਨਹੀਂ ਕੁਝ ਦੇਣਾ ਹੁੰਦਾ, ਅਸੀਂ ਕਲੱਬ ਵੱਲੋਂ ਉਹਦੀ ਪੇਮੈਂਟ ਜਿਹੜੀ ਹੈ ਦਿੰਦੇ ਹਾਂ। ਹੁਣ ਵੀ ਜਿਹੜਾ ਇਹ ਕੈਂਪ ਹੈ, ਉਹ ਇਹਨਾਂ ਦਾ ਮੁੱਖ ਸ਼੍ਰੇਅ ਜਿਹੜਾ ਕ੍ਰੈਡਿਟ ਹੈ ਉਹ ਗੁਪਤਾ ਜੀ ਨੂੰ ਜਾਂਦਾ ਹੈ। ਇਹਨਾਂ ਦੇ ਜਿਹੜੇ ਰਸੂਖ ਹੈ ਉੱਥੇ ਅਮਰੀਕਾ ਵਿੱਚ, ਉਹ NRI ਭਰਾ ਜਿਹੜੇ ਇੱਥੇ ਜੜ੍ਹਾਂ ਨਾਲ ਜੁੜੇ ਹੋਏ ਨੇ ਇੰਡੀਆ ਵਿੱਚ, ਉੱਥੋਂ ਹੀ ਪੈਸਾ ਸਾਨੂੰ ਆਇਆ ਹੈ। ਇਹ ਆਪਰੇਸ਼ਨ ਜਿਹੜਾ ਹੈ ਅਸੀਂ ਰਕੇਸ਼ ਗੁਪਤਾ ਜੀ ਸਦਕੇ ਇੱਥੇ ਕੀਤਾ ਹੈ। ਇਹਦੇ ਸੂਤਰਧਾਰ ਜਿਹੜੇ ਨੇ ਉਹ ਸਾਡੇ ਸੀਨੀਅਰ ਲਾਇਨ ਰਕੇਸ਼ ਗੁਪਤਾ ਜੀ ਨੇ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਨਕੋਦਰ ਦੇ ਸ਼ੰਕਰ ਰੋਡ ਤੋਂ ਦਿਖਾ ਰਿਹਾ ਸੀ, ਜਿੱਥੇ ਲਾਇਨਸ ਕਲੱਬ ਨਕੋਦਰ ਗ੍ਰੇਟਰ ਵੱਲੋਂ ਅੱਖਾਂ ਦਾ ਕੈਂਪ ਲਗਾਇਆ ਗਿਆ। ਇੱਕ ਗੱਲਬਾਤ ਇਹਨਾਂ ਨੇ ਹੋਰ ਵੀ ਦੱਸੀ ਆ ਪ੍ਰਧਾਨ ਸਾਹਿਬ ਦਾ, ਜਾਂ ਇਹਨਾਂ ਨੇ ਜਿਹੜਾ ਨੰਬਰ ਦੱਸਿਆ, ਜਿਹੜੇ ਇਸ ਕੈਂਪ ਦੇ ਵਿੱਚ ਕਿਸੇ ਵਜ੍ਹਾ ਕਰਕੇ ਨਹੀਂ ਆ ਸਕਦੇ, ਉਹਨਾਂ ਦਾ ਕੋਈ ਆਪਰੇਸ਼ਨ ਹੋਣ ਵਾਲਾ, ਉਹ ਫ੍ਰੀ ਆਫ ਕੋਸਟ ਹੋਵੇਗਾ, ਉਹ ਇਹਨਾਂ ਦੇ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਇੱਕ ਬਹੁਤ ਵਧੀਆ ਉਪਰਾਲਾ ਕਵਾਂਗੇ, ਕਿਉਂਕਿ ਅੱਖਾਂ ਸਭ ਦੀ ਨਿਆਮਤ ਆ, ਜ਼ਰੂਰਤ ਆ। ਔਰ ਇੱਕ ਮੈਸੇਜ ਡਾਕਟਰ ਸਾਹਿਬ ਨੇ ਵੀ ਦਿੱਤਾ ਕਿ ਬੱਚਿਆਂ ਨੂੰ ਜਿਹੜਾ ਮੋਬਾਈਲ ਆ ਉਹ ਘੱਟ ਤੋਂ ਘੱਟ ਦੇਖਣ ਦਿਓ, ਤਾਂ ਕਿ ਉਹਨਾਂ ਦੀਆਂ ਅੱਖਾਂ ਦਾ ਬਚਾਅ ਹੋ ਸਕੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।